ਜਾਂਬਾਜ਼ ਪੁਲਿਸ ਅਫਸਰ ਹੈ, ਕੇਜਰੀਵਾਲ ਸਾਹਿਬ ਬੋਲਦੇ ਸਨ, ਲੇਕਿਨ ਉਸ ਤੋਂ ਬਾਅਦ, ਸਰਕਾਰ ਬਣਨ ਤੋਂ ਬਾਅਦ ਕੇਜਰੀਵਾਲ ਸਾਹਿਬ ਨੇ ਕੋਈ ਗੱਲ ਨਹੀਂ ਕੀਤੀ। ਤੁਸੀਂ ਦਰਬਾਰ ਸਾਹਿਬ ਨਹੀਂ ਜਾਓਗੇ ਜੀ ਕੇਜਰੀਵਾਲ ਸਾਹਿਬ ਦੇ ਨਾਲ, ਤੁਸੀਂ ਦੁਰਗਿਆਣਾ ਮੰਦਿਰ ਨਹੀਂ ਜਾਓਗੇ ਜੀ। ਮੁੱਖ ਮੰਤਰੀ ਦੇ ਨਾਲ ਮੇਰਾ ਕੋਈ ਨਿੱਜੀ ਬੈਰ ਨਹੀਂ ਹੈ ਜੀ। ਮਾਨ ਸਾਹਿਬ ਦੇ ਨਾਲ ਕੋਈ ਜ਼ਮੀਨ ਜਾਇਦਾਦ ਦਾ ਮੇਰਾ ਝਗੜਾ ਨਹੀਂ ਹੈ। ਕਿ ਗੱਲ 24 ਘੰਟਿਆਂ ਦੀ ਹੋਈ ਸੀ, ਇਨਸਾਫ 24 ਘੰਟਿਆਂ ਦੇ ਵਿੱਚ ਮਿਲੇਗਾ। ਉਹਨਾਂ ਨੇ ਆਪਣੇ ਵੱਲੋਂ ਕੋਈ ਗੱਲ ਨਹੀਂ ਕੀਤੀ। ਮੈਂ ਬਾਰ-ਬਾਰ ਗਿਆ, ਖਾਸ ਕਰਕੇ ਜਦੋਂ 28 ਨਵੰਬਰ ਨੂੰ ਮੈਂ ਗਿਆ, 1.5 ਘੰਟੇ ਮੇਰੀ ਮੀਟਿੰਗ ਹੋਈ ਬਰਗਾੜੀ ਕੇਸ ਨੂੰ ਲੈ ਕੇ। ਮੈਂ ਕਿਹਾ ਕਿ 2 ਸਾਲ ਹੋਣ ਵਾਲੇ ਨੇ, ਹੁਣ ਤੁਸੀਂ ਕੁਛ ਨਾ ਕੁਛ ਕਰ ਦਿਓ। ਬਹੁਤ ਚੰਗੇ ਤਰੀਕੇ ਦੇ ਨਾਲ ਉਹਨਾਂ ਨੇ ਸੁਣਵਾਈ ਕੀਤੀ, ਚਾਰ ਪੰਜ ਵਕੀਲ ਬੁਲਾਏ। ਮੈਂ ਬਹੁਤ ਖੁਸ਼ ਹੋ ਗਿਆ ਕਿ ਹੁਣ ਤਾਂ ਇਨਸਾਫ ਮਿਲੇਗਾ, ਜੋ 1.5-2 ਸਾਲ ਜੋ ਹੋਇਆ ਹੋ ਲੈਣ ਦੋ। ਮੇਰੇ ਖਿਲਾਫ ਵੀ ਦੋਸ਼ੀਆਂ ਵੱਲੋਂ ਐਪਲੀਕੇਸ਼ਨ ਆਏ। ਮਾਨ ਸਾਹਿਬ ਨੇ ਫੋਨ ਨਹੀਂ ਚੱਕਿਆ। ਪੀਏ ਦੇ ਨਾਲ ਗੱਲ ਕੀਤੀ, ਪੀਏ ਨੇ ਇੱਕ ਵਾਰੀ ਤਾਂ ਫੋਨ ਚੱਕ ਲਿਆ, ਉਸ ਤੋਂ ਬਾਅਦ ਪੀਏ ਨੇ ਵੀ ਫੋਨ ਮੇਰਾ ਅਟੈਂਡ ਕਰਨਾ ਚੰਗਾ ਨਹੀਂ ਸਮਝਿਆ। ਮਾਨ ਸਾਹਿਬ ਦੀ ਮਜਬੂਰੀ ਹੋ ਸਕਦੀ ਹੈ, ਕੁੰਵਰ ਵਿਜੇ ਪ੍ਰਤਾਪ ਦੀ ਕੋਈ ਮਜਬੂਰੀ ਨਹੀਂ। ਮੇਰੇ ਨਾਲ ਕੰਮ ਕਰਦੇ ਸੀ, ਅਸੀਂ ਗੈਂਗਸਟਰਾਂ ਦਾ ਫੋਨ ਟੈਪਿੰਗ ਕਰਵਾਉਂਦੇ ਹੁੰਦੇ ਸੀ। ਸਾਰਿਆਂ ਨੂੰ ਪਤਾ ਹੈ ਕਿ ਉਹ ਮਹਿਕਮਾ ਮੇਰੇ ਕੋਲ ਹੀ ਸੀਗਾ ਗੈਂਗਸਟਰਾਂ ਦਾ। ਗੈਂਗਸਟਰਾਂ ਦੀ ਫੋਨ ਟੈਪਿੰਗ ਜ਼ਰੂਰ ਅਸੀਂ ਕਰਾਉਂਦੇ ਸੀ ਤੇ ਮੇਰੇ ਲੋਕ ਹੀ ਮੇਰਾ ਫੋਨ ਟੈਪ ਕਰ ਰਹੇ ਸੀਗੇ। ਕਿਸੇ ਨੇ ਮੈਨੂੰ ਦੱਸ ਦਿੱਤਾ ਕਿ ਦੇਖੋ, ਸਾਨੂੰ ਚੰਗਾ ਨਹੀਂ ਲੱਗ ਰਿਹਾ। 2009 ਤੋਂ ਬਾਅਦ ਨਸ਼ਾ ਕਦੇ ਵੀ ਕੰਟਰੋਲ ਨਹੀਂ ਹੋਇਆ। ਮੈਨੂੰ ਤੇ ਇੱਕ ਇੱਕ ਚੀਜ਼ ਦਾ ਪਤਾ ਹੈ, ਉਹੀ ਲੋਕ ਬੈਠੇ ਹੋਏ ਨੇ, ਕੌਣ ਨਸ਼ਾ ਵਿਚਵਾ ਰਿਹਾ ਹੈ। ਹਰ ਕਮਿਸ਼ਨਰ ਆਏ, ਪੰਜ ਕਮਿਸ਼ਨਰ ਬਦਲ ਗਏ, ਹਰ ਡੀਜੀਪੀ ਦੇ ਨਾਲ ਮੈਂ ਗੱਲ ਕੀਤੀ। ਅੰਮ੍ਰਿਤਸਰੋਂ ਹਟਾ ਕੇ ਬਟਾਲਾ ਤੱਕ ਕਰ ਦੋ ਜਿਨ੍ਹਾਂ ਦਾ ਨਸ਼ਾ ਵਿਕਦਾ ਹੈ। ਇੱਕ ਐਸਪੀ, ਇੱਕ DSP ਜੀ, ਇਧਰ ਦਾ ਸਿਵਲ ਲਾਈਨ ਨਾਰਥ ਦਾ ਉਹ ਦੇਖਦੇ ਨੇ। ਰਾਘਵ ਚੱਡਾ ਜੀ ਖਾਸਮ ਖਾਸ ਨੇ, ਖਾਸਮ ਖਾਸ। ਮੈਂ ਕਦੇ ਵੀ ਨਹੀਂ ਬੋਲਦਾ ਕਿ ਤੁਸੀਂ ਫਲਾਣੇ ਦੀ ਪੋਸਟਿੰਗ ਕਿਉਂ ਕੀਤੀ ਜਾਂ ਇਹਨਾਂ ਨੂੰ ਬਦਲ ਦਿਓ, ਠੀਕ ਹੈ। ਜੇਕਰ ਤੁਹਾਨੂੰ ਇਹ ਲੋਕ ਪਸੰਦ ਨੇ ਤਾਂ ਸਾਡੇ ਬੋਲਣ ਦਾ ਕੋਈ ਫਾਇਦਾ ਨਹੀਂ ਹੈ।
2 ਦਿਨ ਪਹਿਲਾਂ ਅੰਮ੍ਰਿਤਸਰ ਤੋਂ ਲੋਕ ਸਭਾ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਇੱਕ ਪ੍ਰੋਗਰਾਮ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਆਪਣੀ ਹੀ ਸਰਕਾਰ ਨੂੰ ਘੇਰ ਲਿਆ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਲਾਏ ਗਏ ਦੋਸ਼ਾਂ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਲਈ ਮੁਸੀਬਤ ਖੜ੍ਹੀ ਹੋ ਸਕਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜਾ ਨਸ਼ਾ ਵਿਕਦਾ ਹੈ, ਉਹ ਕੁਝ ਪੁਲਿਸ ਅਫਸਰਾਂ ਦਾ ਵਿਕਦਾ ਹੈ। 2009 ਤੋਂ ਬਾਅਦ ਕਦੇ ਵੀ ਨਸ਼ਾ ਕੰਟਰੋਲ ਨਹੀਂ ਹੋਇਆ। ਉਹ ਇਹ ਆਖਦੇ ਨੇ ਕਿ ਮੈਨੂੰ ਕੱਲੀ ਕੱਲੀ ਚੀਜ਼ ਦਾ ਪਤਾ ਹੈ, ਕੌਣ ਨਸ਼ਾ ਵਿਕਵਾ ਰਿਹਾ ਹੈ, ਕੌਣ ਇਸ ਦੇ ਪਿੱਛੇ ਹੈ। 5 ਪੁਲਿਸ ਕਮਿਸ਼ਨਰ ਬਦਲ ਚੁੱਕੇ ਨੇ। ਹਰ DGP ਦੇ ਨਾਲ ਮੈਂ ਗੱਲਬਾਤ ਕੀਤੀ ਕਿ ਘੱਟੋ ਘੱਟ ਉਹਨਾਂ ਲੋਕਾਂ ਨੂੰ ਅੰਮ੍ਰਿਤਸਰ ਤੋਂ ਹਟਾ ਕੇ ਬਟਾਲਾ ਹੀ ਬਦਲ ਦਿਓ ਜਿਨ੍ਹਾਂ ਦਾ ਨਸ਼ਾ ਵਿਕਦਾ ਹੈ। ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਇੱਕ SP, ਇੱਕ DSP, ਉਹਨਾਂ ਨੇ ਇਹ ਵੀ ਕਹਿ ਦਿੱਤਾ ਇਹ ਪੁਲਿਸ ਅਫਸਰ ਰਾਘਵ ਚੱਡਾ ਦੇ ਖਾਸਮ ਖਾਸ ਨੇ। ਸਿੱਧੇ ਤੌਰ ਤੇ ਰਾਘਵ ਚੱਡਾ ਦੇ ਉੱਤੇ ਇਲਜ਼ਾਮ ਲਾ ਦਿੱਤੇ ਨੇ ਤੇ ਰਾਘਵ ਚੱਡਾ ਦੇ ਇਲਜ਼ਾਮ ਲਾ ਕੇ ਉਹਨਾਂ ਨੇ ਆਪਣੀ ਹੀ ਸਰਕਾਰ ਨੂੰ ਕਟਘਰੇ ਦੇ ਵਿੱਚ ਖੜਾ ਕਰ ਲਿਆ ਹੈ। ਹੁਣ ਸਵਾਲ ਇਹ ਵੀ ਉੱਠਦਾ ਹੈ ਕਿ ਗ੍ਰਹਿ ਮੰਤਰਾਲਿਆ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਕੋਲ ਹੈ, ਕਿ ਇਹਨਾਂ ਅਫਸਰਾਂ ਦੀ ਨਿਯੁਕਤੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੀ ਜਾਂਦੀ ਹੈ ਜਾਂ ਫਿਰ ਦਿੱਲੀ ਦੇ ਆਦੇਸ਼ਾਂ ਦੇ ਉੱਤੇ ਪੁਲਿਸ ਦੇ ਵਿੱਚ ਅਫਸਰਾਂ ਦੀ ਨਿਯੁਕਤੀ ਹੁੰਦੀ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਆਖਦੇ ਨੇ ਕਿ ਮੈਂ ਕਦੇ ਵੀ ਨਹੀਂ ਬੋਲਦਾ ਕਿ ਤੁਸੀਂ ਫਲਾਣੇ ਦੀ ਪੋਸਟਿੰਗ ਕਿਉਂ ਕੀਤੀ, ਪਰ ਹੁਣ ਮੈਨੂੰ ਬੋਲਣਾ ਪੈ ਰਿਹਾ ਹੈ। ਸਭ ਜਾਣਦੇ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਵੱਡਾ ਮੁੱਦਾ ਰਿਹਾ ਹੈ। 3 ਸਰਕਾਰਾਂ ਬਦਲ ਗਈਆਂ, 3 ਮੁੱਖ ਮੰਤਰੀ ਬਦਲ ਗਏ, ਪਰ ਪੰਜਾਬ ਦੇ ਵਿੱਚੋਂ ਨਸ਼ਾ ਨਹੀਂ ਮੁੱਕਿਆ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਵਾਅਦਾ ਕਰਕੇ ਲੋਕਾਂ ਦੇ ਨਾਲ ਸੱਤਾ ਦੇ ਵਿੱਚ ਆਈ ਸੀ ਕਿ ਅਸੀਂ ਆਉਂਦਿਆਂ ਹੀ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰ ਦਿਆਂਗੇ। ਪਿਛਲੇ ਸਾਲ 15 ਅਗਸਤ ਨੂੰ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਸੁਤੰਤਰਤਾ ਦਿਵਸ ਦੇ ਉੱਤੇ ਲੋਕਾਂ ਨੂੰ ਸੰਬੋਧਿਤ ਕਰਦੇ ਨੇ ਤੇ ਕਹਿੰਦੇ ਨੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਵਾਸਤੇ ਉਹਨਾਂ ਨੂੰ 1 ਸਾਲ ਦਾ ਸਮਾਂ ਦਿੱਤਾ ਜਾਵੇ। 15 ਅਗਸਤ 2024 ਤੱਕ ਦਾ ਉਹਨਾਂ ਨੇ ਸਮਾਂ ਮੁੱਕਿਆ ਸੀ, ਜਿਸ ਨੂੰ ਕਿ ਹੁਣ 4 ਮਹੀਨੇ ਹੀ ਰਹਿ ਚੁੱਕੇ ਨੇ। ਇੱਥੋਂ ਤੱਕ ਕਿ ਬਰਖਾਸਤ AIG Rajjit Singh ਨੂੰ ਵੀ ਪੁਲਿਸ ਹਜੇ ਤੱਕ ਗ੍ਰਿਫਤਾਰ ਨਹੀਂ ਕਰ ਸਕੀ ਹੈ। ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਲਾਏ ਗਏ ਦੋਸ਼ ਬੇਹੱਦ ਗੰਭੀਰ ਨੇ। ਉਹਨਾਂ ਨੇ ਸੂਬੇ ਦੀ ਸਿਆਸਤ ਨੂੰ ਹਿਲਾ ਕੇ ਰੱਖ ਦਿੱਤਾ ਹੈ, ਨਾਲ ਦੀ ਨਾਲ ਆਮ ਆਦਮੀ ਪਾਰਟੀ ਨੂੰ ਵੀ ਘੇਰ ਲਿਆ ਹੈ। ਹੁਣ ਸਵਾਲ ਇਹ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਜੋ ਕਹਿ ਦਿੱਤਾ ਗਿਆ ਕਿ ਇਹ ਬਿਆਨ ਕਿਤੇ ਉਹਨਾਂ ਦਾ ਆਮ ਆਦਮੀ ਪਾਰਟੀ ਦੇ ਲਈ ਗਲੇ ਦੀ ਹੱਡੀ ਨਾ ਬਣ ਜਾਵੇ। ਇੱਕ ਪਾਸੇ ਤਾਂ ਦਿੱਲੀ ਦੇ ਮੁੱਖ ਮੰਤਰੀ arvind kejriwal ਪਹਿਲਾਂ ਹੀ ਜੇਲ੍ਹ ਦੇ ਵਿੱਚ ਨੇ। ਸ਼ਰਾਬ ਨੀਤੀ ਨੂੰ ਲੈ ਕੇ ਉਹਨਾਂ ਨੂੰ ਈਡੀ ਵੱਲੋਂ 21 ਮਾਰਚ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇੱਕ ਇੱਕ ਸੀਟ ਦੇ ਉੱਤੇ ਆਮ ਆਦਮੀ ਪਾਰਟੀ ਜਿੱਤਣ ਨੂੰ ਪੂਰਾ ਜ਼ੋਰ ਲਾ ਰਹੀ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਮਾਨ ਸੰਭਾਲੀ ਹੋਈ ਹੈ ਤੇ ਇਸ ਤਰ੍ਹਾਂ ਦਾ ਬਿਆਨ ਆਮ ਆਦਮੀ ਪਾਰਟੀ ਲਈ ਮੁਸੀਬਤਾਂ ਖੜੀਆਂ ਕਰ ਸਕਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰ ਆਪਣੇ ਆਪ ਨੂੰ ਕੱਟੜ ਇਮਾਨਦਾਰ ਦੱਸਦੇ ਨੇ ਤੇ ਲੋਕਾਂ ਨੇ ਵੀ 2022 ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਉੱਤੇ ਯਕੀਨ ਕੀਤਾ ਤੇ ਪਾਰਟੀ ਨੂੰ 92 ਸੀਟਾਂ ਜਿਤਾ ਦਿੱਤੀਆਂ। ਹੁਣ ਵਿਰੋਧੀਆਂ ਨੂੰ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਬੈਠਿਆਂ ਬਿਠਾਇਆ ਇੱਕ ਵੱਡਾ ਮੁੱਦਾ ਦੇ ਦਿੱਤਾ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਰਾਘਵ ਚੱਡਾ ਤੇ ਨਸ਼ਾ ਵੇਚਣ ਵਾਲੇ ਪੁਲਿਸ ਅਫਸਰਾਂ ਨੂੰ ਸੰਰਕਸ਼ਣ ਦੇਣ ਦੇ ਦੋਸ਼ ਲਾ ਕੇ ਸਿਆਸਤ ਨੂੰ ਹਿਲਾ ਕੇ ਰੱਖ ਦਿੱਤਾ ਹੈ।
ਕਾਂਗਰਸ ਦੇ ਲੀਡਰ ਸੁਖਪਾਲ ਸਿੰਘ ਖਹਿਰਾ ਨੇ ਵੀ ਇਸ ਨੂੰ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ। ਤੁਹਾਨੂੰ ਦੱਸ ਦਈਏ ਕਿ ਸੁਖਪਾਲ ਸਿੰਘ ਖਹਿਰਾ ਨੂੰ ਕਾਂਗਰਸ ਵੱਲੋਂ ਸੰਗਰੂਰ ਤੋਂ ਲੋਕ ਸਭਾ ਉਮੀਦਵਾਰ ਉਤਾਰਿਆ ਗਿਆ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਦਿੱਲੀ ਸ਼ਰਾਬ ਨੀਤੀ ਨੂੰ ਲੈ ਕੇ ਈਡੀ, ਐਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਪਿਛਲੇ ਮਹੀਨੇ 21 ਮਾਰਚ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਰਾਘਵ ਚੱਡਾ ਗਾਇਬ ਨੇ। ਇੱਥੋਂ ਤੱਕ ਕਿ ਲੋਕ ਸਭਾ ਚੁਣਾਵ ਹੋ ਰਹੇ ਨੇ ਤੇ ਰਾਘਵ ਚੱਡਾ ਉਹੀ ਨੇ ਜਿਹੜੇ ਕਿ ਕਦੀ ਪਰਛਾਵਾਂ ਬਣ ਕੇ ਅਰਵਿੰਦ ਕੇਜਰੀਵਾਲ ਦੇ ਨਾਲ-ਨਾਲ ਘੁੰਮਦੇ ਸਨ। ਕਿਹਾ ਇਹ ਵੀ ਜਾ ਰਿਹਾ ਕਿ ਰਾਘਵ ਚੱਡਾ ਆਪਣੀਆਂ ਅੱਖਾਂ ਦਾ ਇਲਾਜ ਕਰਾਉਣ ਵਾਸਤੇ ਲੰਡਨ ਗਏ ਨੇ, ਪਰ ਉਹਨਾਂ ਦਾ ਕੋਈ ਬਿਆਨ ਨਹੀਂ ਆਇਆ ਹੈ। ਇੱਥੋਂ ਤੱਕ ਕਿ ਉਹਨਾਂ ਨੇ ਇੱਕੋ ਹੀ ਟਵੀਟ ਕੀਤਾ ਜਦੋਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਸੀ, ਉਸ ਤੋਂ ਬਾਅਦ ਦੇ ਰਾਘਵ ਚੱਡਾ ਖਾਮੋਸ਼ ਨੇ। ਆਖਰਕਾਰ ਉਹ ਕਿਉਂ ਖਾਮੋਸ਼ ਨੇ, ਇਸ ਤੇ ਵੀ ਵੱਡੇ ਸਵਾਲ ਚੁੱਕੇ ਜਾ ਰਹੇ ਨੇ। ਕੁੰਵਰ ਵਿਜੇ ਪ੍ਰਤਾਪ ਸਿੰਘ ਇਹ ਵੀ ਆਖਦੇ ਨੇ ਕਿ ਇਲੈਕਸ਼ਨਾਂ ਤੋਂ ਪਹਿਲਾਂ ਪਠਾਨਕੋਟ, ਪਟਿਆਲਾ ਤੇ ਦੂਰ ਦੂਰ ਤੋਂ ਲੋਕ ਸਾਡੇ ਕੋਲ ਸਿਫਾਰਿਸ਼ ਕਰਵਾਉਣ ਵਾਸਤੇ ਆਉਂਦੇ ਸੀ ਕਿ ਸਾਡਾ ਖਿਆਲ ਰੱਖਿਓ। ਕੇਜਰੀਵਾਲ ਸਾਹਿਬ ਇਹ ਵੀ ਕਹਿੰਦੇ ਸੀ ਕਿ ਸਾਡੇ ਕੋਲ ਇੱਕ ਜਾਂਬਾਜ਼ ਪੁਲਿਸ ਅਫਸਰ ਹੈ, ਲੇਕਿਨ ਪੰਜਾਬ ਦੇ ਵਿੱਚ ਸਰਕਾਰ ਬਣਨ ਤੋਂ ਬਾਅਦ ਕੇਜਰੀਵਾਲ ਸਾਹਿਬ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਕੇਜਰੀਵਾਲ ਸਾਹਿਬ ਹਮੇਸ਼ਾ ਹੀ ਜਦੋਂ ਇਲੈਕਸ਼ਨ ਦੌਰਾਨ ਅੰਮ੍ਰਿਤਸਰ ਆਉਂਦੇ ਸਨ ਤੇ ਮੈਨੂੰ ਦਿੱਲੀ ਤੋਂ ਟੈਲੀਫੋਨ ਆ ਜਾਂਦਾ ਸੀ ਕਿ ਤੁਸੀਂ ਜਾਓ, ਕੇਜਰੀਵਾਲ ਸਾਹਿਬ ਨੂੰ ਏਅਰਪੋਰਟ ਤੋਂ ਰਿਸੀਵ ਕਰੋ। ਜਿੱਥੇ ਵੀ ਉਹਨਾਂ ਨੇ ਪੰਜਾਬ ਦੇ ਵਿੱਚ ਜਾਣਾ ਹੁੰਦਾ ਸੀ, ਮੈਂ ਉਹਨਾਂ ਨੂੰ ਨਾਲ ਲੈ ਕੇ ਜਾਂਦਾ ਸੀਗਾ। ਕੁੰਵਰ ਵਿਜੇ ਪ੍ਰਤਾਪ ਸਿੰਘ ਇਹ ਆਖਦੇ ਨੇ ਕਿ 10 ਮਾਰਚ 2022 ਨੂੰ ਪੰਜਾਬ ਦੇ ਵਿੱਚ ਰਿਜ਼ਲਟ ਆ ਜਾਂਦੇ ਨੇ ਤੇ ਆਮ ਆਦਮੀ ਪਾਰਟੀ ਨੂੰ 92 ਸੀਟਾਂ ਮਿਲਦੀਆਂ ਨੇ। 13 ਮਾਰਚ ਨੂੰ ਅੰਮ੍ਰਿਤਸਰ ਦੇ ਵਿੱਚ ਰੋਡ ਸ਼ੋਅ ਸੀ। ਉਸ ਦਿਨ ਅਰਵਿੰਦ ਕੇਜਰੀਵਾਲ ਸਾਹਿਬ ਨੇ ਆਉਣਾ ਸੀ, ਪਰ ਮੈਂ ਉਹਨਾਂ ਨੂੰ ਲੈਣ ਵਾਸਤੇ ਏਅਰਪੋਰਟ ਤੇ ਵੀ ਗਿਆ, ਪਰ ਮੈਨੂੰ ਉੱਥੋਂ ਫੋਨ ਆ ਗਿਆ ਕਿ ਤੁਸੀਂ ਇਹਨਾਂ ਨੂੰ ਰਿਸੀਵ ਨਹੀਂ ਕਰੋਗੇ। ਏਅਰਪੋਰਟ ਤੋਂ ਮੈਨੂੰ ਵਾਪਸ ਭੇਜ ਦਿੱਤਾ ਗਿਆ। ਉਹਨਾਂ ਦਾ ਇਹ ਵੀ ਕਹਿਣਾ ਹੈ, ਮੈਂ ਉੱਥੋਂ ਆ ਗਿਆ। ਜੋ ਹਰਮਿੰਦਰ ਸਾਹਿਬ ਹੈ, ਉਹ ਕਿਸੇ ਇੱਕ ਵਿਅਕਤੀ ਦਾ ਨਹੀਂ ਹੈ ਤੇ ਨਾ ਹੀ ਦਿੱਲੀ ਦੀ ਟੀਮ ਦਾ ਹੈ। ਮੈਨੂੰ ਆਖਿਆ ਗਿਆ ਕਿ ਤੁਸੀਂ ਕੇਜਰੀਵਾਲ ਸਾਹਿਬ ਦੇ ਨਾਲ ਦਰਬਾਰ ਸਾਹਿਬ ਵੀ ਨਹੀਂ ਜਾਓਗੇ, ਤੁਸੀਂ ਦੁਰਗਿਆਣਾ ਮੰਦਿਰ ਵੀ ਨਹੀਂ ਜਾਓਗੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਆਪਣੀ ਸਰਕਾਰ ਨੂੰ ਹੀ ਘੇਰਦੇ ਵਿਖ ਰਹੇ ਨੇ। ਸਟੇਜ ਦੇ ਉੱਤੇ ਉਸ ਵੇਲੇ ਜਿਹੜੇ ਲੋਕ ਸਭਾ ਉਮੀਦਵਾਰ ਨੇ ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਬੈਠੇ ਨੇ ਤੇ ਉਹ ਵੀ ਸੋਚ ਰਹੇ ਨੇ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਮੇਰੇ ਫਾਇਦੇ ਵਾਸਤੇ ਇਹ ਸਾਰੀਆਂ ਗੱਲਾਂ ਕਰ ਰਹੇ ਨੇ ਜਾਂ ਫਿਰ ਉਹਨਾਂ ਨੂੰ ਹੀ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਇਹ ਵੀ ਆਖਦੇ ਨੇ ਕਿ ਮੁੱਖ ਮੰਤਰੀ ਦੇ ਨਾਲ ਮੇਰਾ ਕੋਈ ਨਿੱਜੀ ਵੈਰ ਨਹੀਂ ਹੈ। ਉਹ ਇਹ ਵੀ ਕਹਿੰਦੇ ਨੇ, ਮਾਨ ਸਾਹਿਬ ਦੇ ਨਾਲ ਮੇਰਾ ਕੋਈ ਜ਼ਮੀਨ ਜਾਇਦਾਦ ਦਾ ਵੀ ਝਗੜਾ ਨਹੀਂ ਹੈ। ਮੈਨੂੰ ਅਫਸੋਸ ਹੋਇਆ ਜਿਸ ਕਰਕੇ ਮੈਂ ਨੌਕਰੀ ਛੱਡੀ, ਉਹਦੇ ਉੱਤੇ ਵੀ ਕੋਈ ਗੱਲਬਾਤ ਨਹੀਂ ਹੋਈ। 24 ਘੰਟੇ ਦੇ ਵਿੱਚ ਇਨਸਾਫ ਦਿਵਾਉਣ ਦੀ ਗੱਲ ਕੀਤੀ ਗਈ ਸੀ, ਪਰ ਉਹ ਇਨਸਾਫ ਨਹੀਂ ਦਿੱਤਾ ਗਿਆ।
ਉਹ ਵੀ ਆਖਦੇ ਨੇ ਕਿ 28 ਨਵੰਬਰ ਨੂੰ ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਣ ਵਾਸਤੇ ਗਿਆ, 1.5 ਘੰਟਾ ਮੇਰੀ ਉਹਨਾਂ ਨਾਲ ਮੀਟਿੰਗ ਹੋਈ, ਉਹਨਾਂ ਨੇ ਕਈ ਵਕੀਲ ਬੁਲਾਏ ਤੇ ਮੈਨੂੰ ਇੰਜ ਲੱਗਣ ਲੱਗ ਪਿਆ ਕਿ ਹੁਣ ਇਨਸਾਫ ਮਿਲੇਗਾ, ਪਰ ਜਦੋਂ ਮੈਂ ਬਾਅਦ ਦੇ ਵਿੱਚ ਵਕੀਲ ਸਾਹਿਬਾਨਾਂ ਦੇ ਨਾਲ ਸੰਪਰਕ ਕੀਤਾ ਤੇ ਉਹਨਾਂ ਆਖਿਆ ਕਿ ਸਾਨੂੰ ਇਸ ਮਾਮਲੇ ਦੇ ਵਿੱਚ ਕੋਈ ਡਾਇਰੈਕਸ਼ਨ ਨਹੀਂ ਦਿੱਤੀ ਗਈ ਹੈ। ਤੇ ਮੈਂ ਫੇਰ ਮਾਨ ਸਾਹਿਬ ਦੇ ਨਾਲ ਗੱਲ ਕੀਤੀ ਤੇ ਮਾਨ ਸਾਹਿਬ ਨੇ ਮੇਰਾ ਫੋਨ ਨਹੀਂ ਚੁੱਕਿਆ। ਪੀਏ ਨਾਲ ਗੱਲ ਕੀਤੀ ਤੇ ਪੀਏ ਨੇ ਵੀ ਮੇਰਾ ਇੱਕ ਵਾਰ ਫੋਨ ਚੁੱਕਿਆ, ਉਸ ਤੋਂ ਬਾਅਦ ਮੇਰਾ ਫੋਨ ਹੀ ਨਹੀਂ ਚੁੱਕਿਆ। ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਇਹ ਵੀ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਈ ਮਜਬੂਰੀ ਹੋ ਸਕਦੀ ਹੈ, ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਕੋਈ ਮਜਬੂਰੀ ਨਹੀਂ ਹੈ। ਤੁਸੀਂ ਵੇਖੋ ਕਿ ਕਿਸ ਤਰ੍ਹਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਸੱਚ ਬੋਲ ਰਹੇ ਨੇ। ਹੁਣ ਸਵਾਲ ਇਹ ਉੱਠਦਾ ਕਿ ਕੱਟੜ ਇਮਾਨਦਾਰ ਸਰਕਾਰ ਆਪਣੇ ਹੀ ਐਮਐਲਏ, ਜਿਹੜੇ ਕਿ ਨਾਰਥ ਵਿਧਾਨ ਸਭਾ ਅੰਮ੍ਰਿਤਸਰ ਤੋਂ ਐਮਐਲਏ ਨੇ, ਸਾਬਕਾ ਆਈਪੀਐਸ ਅਧਿਕਾਰੀ ਨੇ, ਉਹਨਾਂ ਵੱਲੋਂ ਜਿਹੜੇ ਦੋਸ਼ ਲਾਏ ਜਾ ਰਹੇ ਨੇ, ਇਹ ਆਖਿਆ ਜਾ ਰਿਹਾ ਹੈ ਕਿ ਰਾਘਵ ਚੱਡਾ ਦੇ ਕਰੀਬੀ ਅਫਸਰ ਅੰਮ੍ਰਿਤਸਰ ਦੇ ਵਿੱਚ ਨਸ਼ਾ ਵਿਕਵਾ ਰਹੇ ਨੇ। ਕੀ ਆਮ ਆਦਮੀ ਪਾਰਟੀ ਦੀ ਸਰਕਾਰ, ਕੱਟੜ ਇਮਾਨਦਾਰ ਸਰਕਾਰ ਇਹਨਾਂ ਅਫਸਰਾਂ ਤੇ ਕੋਈ ਕਾਰਵਾਈ ਕਰੇਗੀ? ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਤੁਸੀਂ ਸੁਣੋ, ਇੱਕ ਇੱਕ ਗੱਲ ਸੁਣਨ ਵਾਲੀ ਹੈ ਜਿਹੜੀ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਸਟੇਜ ਤੋਂ ਆਖੀ ਗਈ ਹੈ।
ਜਾਂਬਾਜ਼ ਪੁਲਿਸ ਅਫਸਰ ਹੈ, ਕੇਜਰੀਵਾਲ ਸਾਹਿਬ ਬੋਲਦੇ ਸਨ, ਲੇਕਿਨ ਉਸ ਤੋਂ ਬਾਅਦ, ਸਰਕਾਰ ਬਣਨ ਤੋਂ ਬਾਅਦ ਕੇਜਰੀਵਾਲ ਸਾਹਿਬ ਨੇ ਕੋਈ ਗੱਲ ਨਹੀਂ ਕੀਤੀ। ਇੱਕ ਚੀਜ਼ ਹੋਰ ਮੈਂ ਧਾਲੀਵਾਲ ਸਾਹਿਬ ਨੂੰ ਮੈਂ ਬੋਲਣਾ ਚਾਹਾਂਗਾ, ਜਨਤਾ ਨੂੰ ਵੀ ਦੱਸਣਾ ਜ਼ਰੂਰੀ ਹੈ, ਕਿਉਂਕਿ ਅੰਦਰ ਅੰਦਰ ਨਾਰਾਜ਼ਗੀ ਹੈ, ਇਹਨਾਂ ਦੀ ਨਾਰਾਜ਼ਗੀ ਵੀ ਦੂਰ ਕਰਾਂਗੇ। ਹਮੇਸ਼ਾ ਇਲੈਕਸ਼ਨ ਦੇ ਦੌਰਾਨ ਜਦੋਂ ਕੇਜਰੀਵਾਲ ਸਾਹਿਬ ਆਉਂਦੇ ਸਨ ਤਾਂ ਮੈਨੂੰ ਭੇਜਿਆ ਜਾਂਦਾ ਸੀ, ਦਿੱਲੀਓਂ ਫੋਨ ਆ ਜਾਂਦਾ ਸੀ ਕਿ ਜਾਓ ਤੁਸੀਂ ਏਅਰਪੋਰਟ ਤੋਂ ਰਿਸੀਵ ਕਰਕੇ, ਭਾਵੇਂ ਜਿੱਥੇ ਵੀ ਪੰਜਾਬ ਦੇ ਵਿੱਚ ਜਾਣਾ ਹੈ, ਮੈਂ ਉਹਨਾਂ ਨੂੰ ਨਾਲ ਲੈ ਕੇ ਜਾਣਾ ਹੁੰਦਾ ਸੀ। ਲੇਕਿਨ ਜਿਸ ਦਿਨ ਸਰਕਾਰ ਬਣ ਗਈ 13 ਮਾਰਚ ਨੂੰ, 10 ਨੂੰ ਰਿਜ਼ਲਟ ਆਇਆ, 13 ਨੂੰ ਜਦੋਂ ਕੇਜਰੀਵਾਲ ਸਾਹਿਬ ਆਏ ਰੋਡ ਸ਼ੋਅ ਵਾਸਤੇ, ਧਾਲੀਵਾਲ ਸਾਹਿਬ, ਮੈਨੂੰ ਏਅਰਪੋਰਟ ਤੋਂ ਵਾਪਸ ਕਰ ਦਿੱਤਾ ਗਿਆ ਜੀ ਕਿ ਤੁਸੀਂ ਰਿਸੀਵ ਨਹੀਂ ਕਰੋਗੇ। ਏਅਰਪੋਰਟ ਤੋਂ ਵਾਪਸ ਕੀਤਾ ਗਿਆ। ਮੈਂ ਚਲੋ ਆ ਗਿਆ ਜੀ। ਜੋ ਹਰਮੰਦਿਰ ਸਾਹਿਬ ਹੈ, ਉਹ ਕਿਸੇ ਇੱਕ ਵਿਅਕਤੀ ਦਾ ਨਹੀਂ ਹੈ ਜੀ, ਨਾ ਹੀ ਦਿੱਲੀ ਟੀਮ ਦਾ ਹੈ ਜੀ। ਮੈਨੂੰ ਰਿਆਜ਼ ਮੁਹੰਮਦ, ਜੋ ਦਿੱਲੀ ਟੀਮ ਦਾ ਮੈਂਬਰ ਹੈ, ਤੁਸੀਂ ਪੁੱਛੋ, ਉਹਨੇ ਕਿਹਾ ਕਿ ਤੁਸੀਂ ਦਰਬਾਰ ਸਾਹਿਬ ਨਹੀਂ ਜਾਓਗੇ ਜੀ ਕੇਜਰੀਵਾਲ ਸਾਹਿਬ ਦੇ ਨਾਲ, ਤੁਸੀਂ ਦੁਰਗਿਆਣਾ ਮੰਦਿਰ ਨਹੀਂ ਜਾਓਗੇ ਜੀ। ਲੋ ਜੀ, ਇਹ ਨਗਰੀ ਗੁਰੂ ਰਾਮਦਾਸ ਜੀ ਦੀ ਹੈ ਤੇ ਸਾਡੇ ਸਾਰੇ ਗੁਰੂ ਸਾਹਿਬਾਨ ਨੇ ਜੋ ਪਰੰਪਰਾ ਰੱਖੀ ਹੈ, ਕਿਸੇ ਨੂੰ ਮਨਾਹੀ ਨਹੀਂ ਹੁੰਦੀ ਹੈ ਦਰਬਾਰ ਸਾਹਿਬ ਜਾਣ ਵਾਸਤੇ। ਕੱਲੇ ਮੈਨੂੰ ਮਨਾ ਕੀਤਾ ਗਿਆ ਦਿੱਲੀ ਟੀਮ ਵੱਲੋਂ ਕਿ ਤੁਸੀਂ ਦਰਬਾਰ ਸਾਹਿਬ ਨਹੀਂ ਜਾਓਗੇ।
ਫਿਰ ਦੇਖੋ, ਸਾਰੇ ਅੰਮ੍ਰਿਤਸਰ ਨੂੰ ਪਤਾ ਹੈ ਕਿ ਜਦੋਂ ਮੈਂ ਐਸਪੀ ਸਿਟੀ ਵੀ ਹੁੰਦਾ ਸੀ, ਹਰ ਰੋਜ਼ ਸ਼ਾਮੀ ਮੈਂ ਜਾਂਦਾ ਸੀ ਦਰਬਾਰ ਸਾਹਿਬ, ਪਰਿਕਰਮਾ ਦੇ ਵਿੱਚ 1-1.5 ਘੰਟਾ ਮੈਂ ਬੈਠਦਾ ਸੀ। ਐਸਐਸਪੀ ਸੀਗਾ ਮੈਂ, ਰਾਤ ਦੇ ਟਾਈਮ ਸੇਵਾ ਕਰਦਾ ਹੁੰਦਾ ਸੀ ਸੈਂਕਟਮ ਸੈਂਕਟੋਰੀਅਮ ਦੇ ਵਿੱਚ। ਮੈਂ ਕਦੇ ਫੇਸਬੁੱਕ ਤੇ ਨਹੀਂ ਪਾਇਆ। ਜੋ ਉੱਥੇ ਸੇਵਕ ਜਥਾ ਹੈ ਅੰਦਰ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਕਿ ਅਸੀਂ ਰਾਤ ਦੇ ਟਾਈਮ ਸੇਵਾ ਕਰਦੇ ਸੀ। ਉਸ ਦਰਬਾਰ ਸਾਹਿਬ ਦੇ ਵਿੱਚ ਜਾਣ ਤੋਂ ਮੈਨੂੰ ਰੋਕ ਦਿੱਤਾ ਗਿਆ। ਉਸ ਦਿਨ ਮੈਂ ਪ੍ਰਣ ਕਰ ਲਿਆ ਕਿ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਦੇ ਨਾਲ ਮੈਂ ਕਦੇ ਵੀ ਦਰਬਾਰ ਸਾਹਿਬ ਨਹੀਂ ਜਾਵਾਂਗਾ। ਦੁਬਾਰਾ ਦੇਖੋ, ਦੁਬਾਰਾ ਦੇਖੋ, ਜਦੋਂ ਦੁਰਗਿਆਣਾ ਮੰਦਿਰ ਤੁਸੀਂ ਪੁੱਛੋ, ਮੇਰੇ ਬਹੁਤ ਸਾਰੇ ਭੈਣ ਭਰਾ ਇੱਥੇ ਆਏ ਨੇ, ਸਾਰਿਆਂ ਨੂੰ ਪਤਾ ਹੈ ਕਿ ਹਰ ਮੰਗਲਵਾਰ ਮੈਂ ਹਨੂੰਮਾਨ ਜੀ ਦੇ ਮੰਦਿਰ ਜਾਂਦਾ ਹੁੰਦਾ ਸੀ। ਸਾਰਿਆਂ ਨੂੰ ਪਤਾ ਹੈ ਜੀ, ਸਾਰਿਆਂ ਨੂੰ ਪਤਾ ਹੈ। ਉਸ ਦੁਰਗਿਆਣਾ ਮੰਦਿਰ ਦੇ ਵਿੱਚ ਵੀ ਮੈਨੂੰ ਕਿਹਾ ਗਿਆ ਕਿ ਤੁਸੀਂ ਨਹੀਂ ਜਾਓ, ਨਹੀਂ ਜਾਓ, ਠੀਕ ਹੈ ਜੀ। ਲੇਕਿਨ ਤੁਸੀਂ ਦੇਖੋ, ਸਾਡੇ ਮਨ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਆਈ। ਮਹੀਨਾ 2 ਮਹੀਨੇ ਸਾਡੇ ਮਨ ਦੇ ਵਿੱਚ ਜ਼ਰੂਰ ਰਿਹਾ, ਲੇਕਿਨ ਜਿਹੜੀ ਦਿੱਲੀ ਟੀਮ ਦੇ ਮੈਂਬਰ ਨੇ, 22-24 ਹਜ਼ਾਰ ਰੁਪਏ ਤਨਖਾਹ ਹੁੰਦੀ ਹੈ ਜੀ, ਸਾਰਿਆਂ ਨੂੰ ਪਤਾ ਹੈ। ਸਾਰੇ ਲੀਡਰਾਂ ਨੂੰ ਨਚਾਉਂਦੇ ਨੇ ਜੀ, ਸਾਰੇ ਲੀਡਰਾਂ ਨੂੰ ਨਚਾਉਂਦੇ ਨੇ। ਫਿਰ ਤੁਸੀਂ ਦੇਖੋ, 6 ਮਹੀਨਾ ਪਹਿਲਾਂ ਜੋ ਬਲਾਕ ਇੰਚਾਰਜ, ਸਰਕਲ ਇੰਚਾਰਜ ਬਣਾਏ ਗਏ, ਮੈਨੂੰ ਤਾਂ ਅੱਜ ਵੀ ਪਤਾ ਨਹੀਂ ਕਿ ਆਮ ਆਦਮੀ ਪਾਰਟੀ ਦਾ ਬਲਾਕ ਇੰਚਾਰਜ ਕੌਣ ਹੈ, ਸਰਕਲ ਇੰਚਾਰਜ ਕੌਣ ਹੈ। ਇਹਦੇ ਵਿੱਚ ਕੋਈ ਵੀ ਸਰਕਲ ਇੰਚਾਰਜ ਨਾਰਥ ਹਲਕੇ ਦਾ ਨਹੀਂ ਹੈ ਜੀ। ਨਾਰਥ ਹਲਕੇ ਦਾ ਕੋਈ ਸਰਕਲ ਇੰਚਾਰਜ ਨਹੀਂ, ਕੋਈ ਬਲਾਕ ਇੰਚਾਰਜ ਨਹੀਂ। ਕੋਈ ਹੋਵੇ ਤਾਂ ਹੱਥ ਖੜਾ ਕਰ ਦੇਵੇ। ਫਿਰ ਵੀ ਤੁਸੀਂ ਦੇਖੋ, ਇਹ ਜਨਤਾ ਦਾ ਪਿਆਰ ਹੈ, ਇਹ ਆਪਣੇ ਮੇਰੇ ਪਰਿਵਾਰ ਦਾ ਇਹ ਪਿਆਰ ਹੈ। ਸਾਡੇ ਨਾਲ ਜੋ ਹੋਇਆ, ਇੱਕ ਕੁਲਦੀਪ ਆਇਆ ਸੀ, ਮੈਂ ਕੁਲਦੀਪ ਨੂੰ ਮੈਂ ਕਿਹਾ ਕਿ ਆਉਣ ਵਾਲੇ ਸਾਰੇ ਇਲੈਕਸ਼ਨ ਨੂੰ ਤੁਸੀਂ ਖਰਾਬ ਕਰ ਰਹੇ ਹੋ ਔਰ ਜੋ ਲੋਕ ਸਾਡੇ ਖਿਲਾਫ ਕੰਮ ਕਰਦੇ ਸੀ ਇਲੈਕਸ਼ਨ ਦੇ ਦੌਰਾਨ 2022 ਦੇ, ਉਹਨਾਂ ਲੋਕਾਂ ਨੂੰ ਬਲਾਕ ਇੰਚਾਰਜ, ਸਰਕਲ ਇੰਚਾਰਜ ਬਣਾਇਆ ਗਿਆ। ਲੇਕਿਨ ਜਦੋਂ ਉਹ ਲੋਕ ਜਾਂਦੇ ਸੀਗੇ ਵੋਟ ਮੰਗਣ ਵਾਸਤੇ ਡੋਰ ਟੂ ਡੋਰ, ਲੋਕੀ ਅੱਜ ਵੀ ਵਾਪਸ ਕਰ ਦਿੰਦੇ ਨੇ। ਲੇਕਿਨ ਦੇਖੋ, ਇਹ ਕਿਉਂ ਹੁੰਦਾ? ਕਿਉਂਕਿ ਉਹ ਜਿਹੜੇ ਲੋਕ ਨੇ, ਉਹਨਾਂ ਦੀ ਕੋਈ ਕ੍ਰੈਡੀਬਿਲਿਟੀ ਨਹੀਂ ਹੈ। ਅੱਜ ਸਵੇਰੇ ਮੇਰੇ ਕਿਸੇ ਸਾਥੀ ਨੇ ਇੱਕ ਫੇਸਬੁੱਕ ਪੋਸਟ ਪਾ ਦਿੱਤਾ ਕਿ ਕੋਈ ਨਾਰਥ ਦਾ ਬਲਾਕ ਇੰਚਾਰਜ ਨਹੀਂ ਆਏਗਾ, ਸਰਕਲ ਇੰਚਾਰਜ ਨਾਰਥ ਦਾ ਕੋਈ ਨਹੀਂ ਆਏਗਾ। ਪਹਿਲਾਂ ਮੈਨੂੰ ਠੀਕ ਨਹੀਂ ਲੱਗਿਆ, ਲੇਕਿਨ ਮੈਂ ਕਿਹਾ ਕਿ ਚਲੋ ਲਿਖਤਾ, ਲਿਖਤਾ। ਇੱਕ ਦੋ ਪੋਸਟ ਮੈਂ ਜ਼ਰੂਰ ਡਿਲੀਟ ਕਰਵਾਇਆ ਕਰਕੇ। ਤੁਸੀਂ ਦੇਖ ਸਕਦੇ ਹੋ, ਜੇਕਰ ਕੋਈ ਬਲਾਕ ਇੰਚਾਰਜ, ਸਰਕਲ ਇੰਚਾਰਜ ਉਹ ਮੀਟਿੰਗਾਂ ਬੁਲਾਉਂਦੇ ਹੁੰਦੇ ਨੇ। ਇੱਥੇ ਕੋਈ ਨਹੀਂ ਹੈ ਕਿਉਂਕਿ ਆਪਣਾ ਪਰਿਵਾਰ ਹੈ। ਕੋਈ ਗਰੀਬ ਹੈ, ਅਮੀਰ ਹੈ, ਇੱਥੇ ਕਰੋੜਪਤੀ ਲੋਕ ਵੀ ਆਏ ਨੇ, ਕਰੋੜਪਤੀ ਲੋਕ ਆਏ ਨੇ। ਸਿਵਲ ਲਾਈਨ ਦੇ ਲੋਕ ਕਦੇ ਵੀ ਕਿਸੇ ਵੀ ਰੈਲੀ ਦੇ ਵਿੱਚ ਨਹੀਂ ਜਾਂਦੇ ਨੇ। ਰਣਜੀਤ avenue, Green Avenue, Basant Avenue, Lawrence Road, Majitha Road, ਤੁਸੀਂ ਦੇਖੋ ਸਾਰੇ ਇੱਥੇ ਕੋਈ ਇੱਥੇ ਭੇਦਭਾਵ ਨਹੀਂ ਹੈ, ਕੋਈ ਡਿਸਟਿੰਕਸ਼ਨ ਨਹੀਂ ਹੈ। ਸਿਵਲ ਲਾਈਨ ਦੇ ਵੀ ਲੋਕ ਆਏ ਨੇ, ਆਬਾਦੀਆਂ ਦੇ ਲੋਕ ਵੀ ਆਏ ਨੇ। ਇਹ ਸਾਰਾ ਆਪਣਾ ਪਰਿਵਾਰ ਹੈ ਔਰ ਪਰਿਵਾਰ ਪਰਿਵਾਰ ਦੀ ਤਰ੍ਹਾਂ ਤੁਹਾਨੂੰ ਵੋਟ ਕਰੇਗਾ, ਪਰਿਵਾਰ ਦੀ ਤਰ੍ਹਾਂ ਵੋਟ ਕਰੇਗਾ। ਦੂਸਰੀ ਗੱਲ, ਜਦੋਂ ਤੁਹਾਨੂੰ ਸੀਟ ਐਲਾਨ ਹੋ ਗਿਆ, ਮੈਂ ਆਪਣੀ ਲੀਡਰਸ਼ਿਪ ਦਾ ਦਿੱਲੀ ਤੱਕ ਮੈਂ ਧੰਨਵਾਦ ਕੀਤਾ ਸਾਰਿਆਂ ਦੇ ਨਾਲ। ਮੇਰੀ ਗੱਲਬਾਤ ਸਾਰਿਆਂ ਦੇ ਨਾਲ ਹੁੰਦੀ ਹੈ। ਮੈਂ ਧੰਨਵਾਦ ਕੀਤਾ ਕਿ ਜੋ ਪਸਲੀ ਪਟੇਲ ਸੀਗੇ, ਇਲੈਕਸ਼ਨ ਤੋਂ ਪਹਿਲਾਂ 2-4 ਦਿਨ ਪਹਿਲਾਂ ਆ ਗਏ ਸੀਗੇ, ਹਰ ਆਦਮੀ ਬਾਰਗੇਨਿੰਗ, ਮੈਨੂੰ ਟਿਕਟ ਦੇ ਦਿਓ ਜੀ, ਮੈਨੂੰ ਟਿਕਟ ਦੇ ਦਿਓ। ਕੋਈ ਆ ਵੀ ਗਿਆ ਸੀ, ਮੈਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀ। ਕਿਸੇ ਨੇ ਕਿਹਾ ਕਿ ਅੱਜ ਤਾਂ ਫਲਾਣੇ ਨੂੰ ਟਿਕਟ ਮਿਲ ਗਿਆ ਜੀ। ਮੈਂ ਤੁਸੀਂ 15 ਮਿੰਟ ਬਸ ਰੁਕ ਜਾਓ, 15 ਮਿੰਟ ਰੁਕ ਜਾਓ, ਠੀਕ ਹੈ, 15 ਮਿੰਟ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਟਿਕਟ ਕਿਸ ਨੂੰ ਮਿਲ ਰਹੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਦੇਖੋ ਇੱਕ ਸਿਸਟਮ ਹੈ, ਸਿਸਟਮ ਦੇ ਹਿਸਾਬ ਨਾਲ, ਔਰ 15 ਮਿੰਟ ਬਾਅਦ ਐਲਾਨ ਹੋ ਗਿਆ, ਧਾਲੀਵਾਲ ਸਾਹਿਬ ਦਾ ਨਾਂ ਆ ਗਿਆ। ਇਹਨਾਂ ਦਾ ਮੈਨੂੰ ਫੋਨ ਆਇਆ ਜੀ ਮੈਂ ਕਿ ਮਿਲਣਾ ਹੈ। ਮੈਂ ਕਿਹਾ ਕਿ ਤੁਸੀਂ ਜਦੋਂ ਮਰਜ਼ੀ ਆ ਜਾਓ, ਜੇ ਨਾ ਤਾਂ ਨਹੀਂ ਤਾਂ ਮੈਂ ਆ ਜਾਵਾਂਗਾ ਜੀ। ਔਰ ਅਸੀਂ ਕੋਈ ਗੱਲਬਾਤ ਨਹੀਂ ਕੀਤੀ, ਲੇਕਿਨ ਇਹਨਾਂ ਲੋਕਾਂ ਨੇ ਜੋ ਨਾਰਥ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਹੈ, ਤੁਸੀਂ ਉਸ ਦਿਨ ਤੋਂ ਅਖਬਾਰ ਦੇਖੋ, ਇਹਨਾਂ ਦੀ ਮੌਤ ਆ ਗਈ ਜਿਸ ਦਿਨ ਮੈਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਤੁਹਾਡੇ ਜੱਦੀ ਪਿੰਡ ਮੈਂ ਅਜਨਾਲਾ ਚਲਾ ਗਿਆ ਜੀ। ਇਹਨਾਂ ਨੂੰ ਇਹ ਲੱਗਿਆ ਕਿ ਅਸੀਂ ਗਿਲੇ ਸ਼ਿਕਵੇ ਕਰਾਂਗੇ, ਵਿਸ਼ਾਲ ਜੀ ਬੈਠੇ ਨੇ, ਇਧਰ ਪਾਟੀਆ ਸਾਹਿਬ ਹੋਣਗੇ, ਹੋਰ ਬਹੁਤ ਸਾਰੇ। ਜਦੋਂ ਤੁਸੀਂ ਆਏ ਸੀ ਅਸੀਂ ਕੋਈ ਗੱਲ ਨਹੀਂ ਕੀਤੀ। ਧਾਲੀਵਾਲ ਸਾਹਿਬ ਨੂੰ ਮੈਂ ਸਰੋਪਾ ਪਾਇਆ ਜੀ, ਗੁਲਦਸਤਾ ਭੇਂਟ ਕੀਤਾ, ਚਾਹ ਛਕਾਈ। ਮੈਂ ਕਿਹਾ ਜੀ ਚਲੋ ਜੀ ਤੁਹਾਡੇ ਨਾਲ ਚੱਲਦੇ ਹਾਂ, ਤੁਹਾਡੇ ਨਾਲ ਚੱਲਦੇ ਹਾਂ, ਅਸੀਂ ਤੁਰ ਗਏ। ਲੇਕਿਨ ਉਸ ਦਿਨ ਤੋਂ ਇਹਨਾਂ ਲੋਕਾਂ ਨੂੰ ਦੇਖੋ ਕੀ ਕੀ ਹੋ ਰਿਹਾ ਹੈ, ਅਖਬਾਰਾਂ ਦੇ ਵਿੱਚ ਕਿਸ ਤਰ੍ਹਾਂ ਕਢਵਾ ਰਹੇ ਨੇ। ਮੁੱਖ ਮੰਤਰੀ ਦੇ ਨਾਲ ਮੇਰਾ ਕੋਈ ਨਿੱਜੀ ਬੈਰ ਨਹੀਂ ਹੈ ਜੀ। ਮਾਨ ਸਾਹਿਬ ਦੇ ਨਾਲ ਕੋਈ ਜ਼ਮੀਨ ਜਾਇਦਾਦ ਦਾ ਮੇਰਾ ਝਗੜਾ ਨਹੀਂ ਹੈ, ਕੋਈ ਝਗੜਾ ਨਹੀਂ ਹੈ। ਮੈਂ ਨੌਕਰੀ ਛੱਡੀ ਸੀ ਜਿਸ ਚੀਜ਼ ਨੂੰ ਲੈ ਕੇ, ਜਿਸ ਮੁੱਦੇ ਨੂੰ ਲੈ ਕੇ, ਮੈਨੂੰ ਅਫਸੋਸ ਇਹ ਹੋਇਆ ਕਿ ਆਪਣੇ ਵੱਲੋਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ, ਜਦਕਿ ਗੱਲ 24 ਘੰਟਿਆਂ ਦੀ ਹੋਈ ਸੀ। ਇਨਸਾਫ 24 ਘੰਟਿਆਂ ਦੇ ਵਿੱਚ ਮਿਲੇਗਾ। ਉਹਨਾਂ ਨੇ ਆਪਣੇ ਵੱਲੋਂ ਕੋਈ ਗੱਲ ਨਹੀਂ ਕੀਤੀ। ਮੈਂ ਬਾਰ-ਬਾਰ ਗਿਆ, ਖਾਸ ਕਰਕੇ ਜਦੋਂ 28 ਨਵੰਬਰ ਨੂੰ ਮੈਂ ਗਿਆ, 1.5 ਘੰਟੇ ਮੇਰੀ ਮੀਟਿੰਗ ਹੋਈ ਬਰਗਾੜੀ ਕੇਸ ਨੂੰ ਲੈ ਕੇ। ਮੈਂ ਕਿਹਾ ਕਿ 2 ਸਾਲ ਹੋਣ ਵਾਲੇ ਨੇ, ਹੁਣ ਤੁਸੀਂ ਕੁਛ ਨਾ ਕੁਛ ਕਰ ਦਿਓ। ਬਹੁਤ ਚੰਗੇ ਤਰੀਕੇ ਦੇ ਨਾਲ ਉਹਨਾਂ ਨੇ ਸੁਣਵਾਈ ਕੀਤੀ, ਚਾਰ ਪੰਜ ਵਕੀਲ ਬੁਲਾਏ। ਮੈਂ ਬਹੁਤ ਖੁਸ਼ ਹੋ ਗਿਆ ਕਿ ਹੁਣ ਤਾਂ ਇਨਸਾਫ ਮਿਲੇਗਾ, ਜੋ 1.5-2 ਸਾਲ ਜੋ ਹੋਇਆ ਹੋ ਲੈਣ ਦੋ। ਮੇਰੇ ਖਿਲਾਫ ਵੀ ਦੋਸ਼ੀਆਂ ਵੱਲੋਂ ਐਪਲੀਕੇਸ਼ਨ ਆਏ। ਮੈਂ ਵਕੀਲ ਸਾਹਿਬ ਨੂੰ ਫੋਨ ਕੀਤਾ, ਵਕੀਲ ਸਾਹਿਬ ਨੇ ਕਿਹਾ ਕਿ ਸਾਨੂੰ ਕੋਈ ਡਾਇਰੈਕਸ਼ਨ ਨਹੀਂ ਆਇਆ ਹੈ। ਮੈਂ ਕਿਹਾ ਕਿ ਮੇਰੇ ਸਾਹਮਣੇ ਤਾਂ ਗੱਲਬਾਤ ਹੋਈ ਹੈ ਸਾਰੀ ਜੀ, ਡਾਇਰੈਕਸ਼ਨ ਨਹੀਂ ਆਇਆ। ਮੈਂ ਮਾਨ ਸਾਹਿਬ ਦੇ ਨਾਲ ਗੱਲ ਕੀਤੀ, ਮਾਨ ਸਾਹਿਬ ਨੇ ਫੋਨ ਨਹੀਂ ਚੱਕਿਆ। ਪੀਏ ਦੇ ਨਾਲ ਗੱਲ ਕੀਤੀ, ਪੀਏ ਨੇ ਇੱਕ ਵਾਰੀ ਤਾਂ ਫੋਨ ਚੱਕ ਲਿਆ, ਉਸ ਤੋਂ ਬਾਅਦ ਪੀਏ ਨੇ ਵੀ ਫੋਨ ਮੇਰਾ ਅਟੈਂਡ ਕਰਨਾ ਚੰਗਾ ਨਹੀਂ ਸਮਝਿਆ। ਮੈਂ ਫਿਰ ਫਰੀਦਕੋਟ ਦੀ ਮਾਨਯੋਗ ਅਦਾਲਤ ਦੇ ਵਿੱਚ ਗਿਆ, ਚਾਰ ਆਪਣੇ ਵਕੀਲ ਸਾਹਿਬਾਨ ਨੂੰ ਬੇਨਤੀ ਕੀਤੀ, ਵਕਾਲਤਨਾਮਾ ਸਾਈਨ ਕੀਤਾ ਕਿ ਅਸੀਂ ਨਿੱਜੀ ਤੌਰ ਤੇ ਕੇਸ ਲੜਾਂਗੇ ਜੀ। ਕੇਸ ਲੜਿਆ, ਕੇਸ ਜਿੱਤਿਆ ਜੀ। ਔਰ ਧਾਲੀਵਾਲ ਸਾਹਿਬ, ਤਿੰਨ ਕੇਸ ਅਸੀਂ ਜਿੱਤ ਚੁੱਕੇ ਹਾਂ ਜੀ, ਇੱਕ ਹਾਈ ਕੋਰਟ ਦੇ ਵਿੱਚ, ਦੋ ਫਰੀਦਕੋਟ ਦੀ ਅਦਾਲਤ ਦੇ ਵਿੱਚ। ਮਾਨ ਸਾਹਿਬ ਦੀ ਮਜਬੂਰੀ ਹੋ ਸਕਦੀ ਹੈ, ਕੁੰਵਰ ਵਿਜੇ ਪ੍ਰਤਾਪ ਦੀ ਕੋਈ ਮਜਬੂਰੀ ਨਹੀਂ। ਅਸੀਂ ਕਾਲਾ ਕੋਟ ਪਾ ਕੇ, ਕਾਲਾ ਕੋਟ ਪਾ ਕੇ ਅਸੀਂ ਆਪਣੇ ਨਿੱਜੀ ਵਕੀਲਾਂ ਦੇ ਨਾਲ ਲੜਾਈ ਲੜਦੇ ਹਾਂ। ਜਦੋਂ ਤੱਕ ਸਾਹ ਰਹੇਗੀ, ਉਸ ਲੜਾਈ ਨੂੰ ਵੀ ਲੜਾਂਗੇ। ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਇਨਸਾਫ ਕਰਨਾ ਹੀ ਕਰਨਾ ਹੈ, ਕਰਨਾ ਹੀ ਕਰਨਾ ਹੈ, ਕਰਨਾ ਹੀ ਕਰਨਾ ਹੈ। ਰਾਘਵ ਚੱਢਾ ਜੀ ਦੀ ਮਜਬੂਰੀ ਹੋ ਸਕਦੀ ਹੈ, ਕੇਜਰੀਵਾਲ ਸਾਹਿਬ ਜੀ ਦੀ ਮਜਬੂਰੀ ਹੋ ਸਕਦੀ ਹੈ। ਮੈਨੂੰ ਉਦੋਂ ਦਰਦ ਮਹਿਸੂਸ ਹੋਇਆ। ਠੀਕ ਹੈ, ਅਸੀਂ ਵਕੀਲ ਦੇ ਰੂਪ ਦੇ ਵਿੱਚ ਜਾ ਕੇ ਕੋਰਟ ਕਚਹਿਰੀ ਦੇ ਵਿੱਚ ਜਾਂਦੇ ਹਾਂ, ਲੇਕਿਨ ਜਦੋਂ ਦੋਸ਼ੀਆਂ ਦੇ ਵਕੀਲ ਜੋ ਸਾਡੇ ਖਿਲਾਫ ਕੇਸ ਲੜਦੇ ਸੀਗੇ, ਉਹ ਸਰਕਾਰੀ ਤੌਰ ਤੇ ਜਦੋਂ ਸਰਕਾਰ ਦੇ ਵੱਡੇ ਵੱਡੇ ਵਕੀਲ ਬਣ ਗਏ, ਉਹਨਾਂ ਦੇ ਸਾਹਮਣੇ ਜਦੋਂ ਅਸੀਂ ਉਹਨਾਂ ਨੂੰ ਵੇਖਦੇ ਸੀ ਤਾਂ ਉੱਥੇ ਦਰਦ ਜ਼ਰੂਰ ਹੁੰਦਾ ਸੀ ਕਿ ਆਪਣੀ ਸਰਕਾਰ ਹੈ, ਜੇ ਸਰਕਾਰ ਨੂੰ ਬਣਾਉਣ ਵਾਸਤੇ। ਧਾਲੀਵਾਲ ਸਾਹਿਬ, ਮੈਂ 77 ਮੀਟਿੰਗਾਂ 77 ਹਲਕਿਆਂ ਦੇ ਵਿੱਚ ਕੀਤੀ ਜੀ। ਅੰਮ੍ਰਿਤਸਰ ਦਾ ਛੱਡ ਦਿਓ, ਅੰਮ੍ਰਿਤਸਰ ਦੇ 6, 7, 8 ਹਲਕੇ ਜਿਹੜੇ ਨੇ, ਇਹਨਾਂ ਨੂੰ ਤੁਸੀਂ ਛੱਡ ਦਿਓ, ਇਹ ਤਾਂ ਆਪਣਾ ਪਰਿਵਾਰ ਹੈ। ਮੈਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਬਾਹਰ ਬਾਹਰ 76, 77 ਮੀਟਿੰਗਾਂ ਮੈਂ ਕੀਤੀਆਂ ਹਲਕਿਆਂ ਦੇ ਵਿੱਚ। ਤੇ ਜੇਕਰ ਦੋਸ਼ੀਆਂ ਦੇ ਵਕੀਲ ਸਾਡੇ ਸਾਹਮਣੇ ਸਰਕਾਰੀ ਤੌਰ ਤੇ ਖੜ ਜਾਣ ਤਾਂ ਦਰਦ ਤਾਂ ਜ਼ਰੂਰ ਹੁੰਦਾ ਹੈ, ਦਰਦ ਜ਼ਰੂਰ ਹੁੰਦਾ ਹੈ, ਇਸ ਚੀਜ਼ ਦਾ ਦੁੱਖ ਜ਼ਰੂਰ ਹੁੰਦਾ ਹੈ।
ਕੱਲ ਵੀ, ਕਿਉਂਕਿ 3 ਸਾਲ ਪਹਿਲਾਂ ਜੋ ਇਹ ਰਾਤ ਸੀਗੀ ਕੱਲ ਵਾਲੀ, ਮੇਰੇ ਵਾਸਤੇ 3 ਸਾਲ ਪਹਿਲਾਂ ਵਾਲੀ ਰਾਤ ਬਹੁਤ ਮੁਸ਼ਕਿਲ ਵਾਲੀ ਰਾਤ ਸੀਗੀ। ਤੇ ਕੱਲ ਮੈਂ 1:30 ਵਜੇ ਪੋਸਟ ਪਾਇਆ ਸੀ ਕਿ 3 ਸਾਲ ਪਹਿਲਾਂ ਦੀ ਸਾਡੀ ਇਹ ਰਾਤ ਸੀਗੀ। ਔਰ ਜੋ ਫੇਸਬੁੱਕ ਧਾਲੀਵਾਲ ਸਾਹਿਬ ਮੈਂ ਲਿਖਿਆ ਸੀ ਨਾ, ਉਹ ਵੀ ਮੈਂ ਸ਼ੇਅਰ ਕਰਤਾ ਕਿ ਆਹ ਦੇਖ ਲਓ, ਇਹ ਕੋਈ ਅੱਜ ਮੈਂ ਨਹੀਂ ਬੋਲ ਰਿਹਾ, ਇਹ ਉਦੋਂ ਦਾ ਫੇਸਬੁੱਕ ਹੈ। ਫਿਰ ਵੀ ਮੈਨੂੰ ਕੋਈ ਅਫਸੋਸ ਨਹੀਂ ਹੈ। ਜਦੋਂ ਇਹਨਾਂ ਲੋਕਾਂ ਨੂੰ ਪਤਾ ਲੱਗਿਆ ਕਿ ਮੇਰਾ ਫੋਨ ਟੈਪਿੰਗ ਹੋ ਰਿਹਾ ਹੈ, ਦੇਖੋ ਸਰਕਾਰ ਆਪਣੀ, ਜੇ ਸਰਕਾਰ ਨੂੰ ਬਣਾਉਣ ਵਾਸਤੇ ਅਬੋਹਰ ਤੋਂ ਲੈ ਕੇ ਪਠਾਨਕੋਟ, ਪਟਿਆਲਾ ਤੱਕ, ਉਹ ਸਰਕਾਰ ਤੁਹਾਡਾ ਫੋਨ ਟੇਪ ਕਰੇ, ਫੋਨ ਟੈਪਿੰਗ। ਮੈਂ ਰਾਘਵ ਚੱਢਾ ਜੀ ਦੇ ਨਾਲ ਗੱਲ ਕੀਤੀ ਕਿ ਰਾਘਵ ਚੱਢਾ ਜੀ।